ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਮੈਂ ਤਾਂ ਗੁਰੂ ਜੀ ਦੇ ਹੋਈ ਵਸੀਭੂਤ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਧੰਨ ਹੋਏ ਭਾਗ ਮੇਰੇ ਗੁਰਾਂ ਦਿੱਤਾ ਦਰਸ਼ਨ, ਦੂਰ ਹੋਈ ਗੁਰੂ ਨਾ ਮਿਲਾਪ ਵਾਲੀ ਅੜਚਨ। ਧੰਨ ਹੋਏ ਭਾਗ ਮੇਰੇ ਗੁਰਾਂ ਦਿੱਤਾ ਦਰਸ਼ਨ, ਦੂਰ ਹੋਈ ਗੁਰੂ ਨਾ ਮਿਲਾਪ ਵਾਲੀ ਅੜਚਨ। ਹੁਣ ਸੋਹਣੀ ਹੋਵਾਂ ਹੋਵਾਂ ਜਾਂ ਕਰੂਪ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਮਿਲ ਜਾਵੇ ਹੀਰਾ ਜਿਹਨੂੰ ਪੁੱਛ ਕਾਹਤੋਂ ਕੌਡੀਆਂ ਨੂੰ, ਗੁਰੂ ਹੋਵੇ ਵੈਦ ਜੀ ਦਾ ਡਰ ਕਾਹਦਾ ਰੋਗੀਆਂ ਨੂੰ। ਮਿਲ ਜਾਵੇ ਹੀਰਾ ਜਿਹਨੂੰ ਪੁੱਛੇ ਕਾਹਤੋਂ ਕੌਡੀਆਂ ਨੂੰ, ਗੁਰੂ ਹੋਵੇ ਵੈਦ ਜੀ ਦਾ ਡਰ ਕਾਹਦਾ ਰੋਗੀਆਂ ਨੂੰ। ਪੀਵਾਂ ਗੁਰੂ ਜੀ ਦਾ ਦਿੱਤਾ ਨਾਮ ਸੂਪ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਤੇਰੀਆਂ ਨੂੰ ਤੂੰ ਹੀ ਜਾਣੇ ਮੇਰੇ ਗੁਰੂ ਦਾਤਿਆ, ਮੇਰਾ ਦੇ ਮੁਰੀਦ ਅਸੀਂ ਮੇਰਾ ਕਰ ਦਾਤਿਆ। ਤੇਰੀਆਂ ਨੂੰ ਤੂੰ ਹੀ ਜਾਣੇ ਮੇਰੇ ਗੁਰੂ ਦਾਤਿਆ, ਮੇਰਾ ਦੇ ਮੁਰੀਦ ਅਸੀਂ ਮੇਰਾ ਕਰ ਦਾਤਿਆ। ਕਦੇ ਨਿਕਲੇ ਨਾ ਦਿਲੋਂ ਸਾਡੇ ਹੂਕ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਮੈਂ ਤਾਂ ਗੁਰੂ ਜੀ ਦੇ ਹੋਈ ਵਸੀਭੂਤ ਜੀ, ਸੁਰਮਾ ਮੈਂ ਕੀ ਕਰਨਾ। ਮੇਰੀ ਅੱਖੀਆਂ 'ਚ ਗੁਰੂ ਦਾ ਸਰੂਪ ਜੀ, ਸੁਰਮਾ ਮੈਂ ਕੀ ਕਰਨਾ। ਜੀ ਸੁਰਮਾ ਮੈਂ ਕੀ ਕਰਨਾ।